ਬੰਦਾ ਉਹਨੂੰ ਕਿਸੇ ਨੂੰ, ਰੱਬ ਨਾ ਕਰੇ, ਕਿਸੇ ਨੂੰ ਟੀ ਬੀ ਹੋ ਗਈ, ਟਾਈਫਾਇਡ ਹੋ ਗਿਆ, ਅਗਲਾ ਦਵਾਈ ਲੈ ਰਿਹਾ, ਮਹਿੰਗੀ ਤੋਂ ਮਹਿੰਗੀ ਦਵਾਈ ਲੈ ਰਿਹਾ, ਪਰ ਉਹਦਾ ਅਸਰ ਨਹੀਂ ਹੁੰਦਾ। ਇਹਦਾ ਕਾਰਨ ਇਹ ਹੈ ਵੀ ਇਹਦੇ ਬਹੁਤ ਸਾਰੇ ਜਿਹੜੇ ਕਾਰਨ ਹੈ, ਇਹਦੇ ਵਾਸਤੇ ਅਸੀਂ ਇਹ ਮੀਟਿੰਗ ਕੀਤੀ ਹੈ ਵੀ ਇੱਦਾਂ ਕਿਉਂ ਹੋ ਰਿਹਾ ਕਿ ਜਿਹੜਾ ਬੰਦਾ ਹੈਗਾ, ਕਿਸੇ ਨੂੰ ਕੋਈ ਇੰਜਰੀ ਹੋ ਗਈ, ਐਕਸੀਡੈਂਟ ਹੋ ਗਿਆ ਅਤੇ ਉਹ ਹਸਪਤਾਲ 'ਚ ਜਾਂਦਾ, ਉੱਥੇ ਜਾ ਕੇ ਇਨਫੈਕਸ਼ਨ ਹੋ ਜਾਂਦੀ ਹੈ ਅਤੇ ਲੇਕਿਨ ਉਹ ਦਵਾਈਆਂ ਅਸਰ ਨਹੀਂ ਕਰਦੀਆਂ, ਦਵਾਈਆਂ ਬੇਅਸਰ ਹੋ ਰਹੀਆਂ। ਉਹਦਾ ਕਾਰਨ ਇਹ ਹੈ ਵੀ ਸਾਡੇ ਖਾਣੇ ਦੇ ਵਿੱਚ ਵੀ ਜਿਹੜਾ ਹੈਗਾ, ਜਿਸ ਤਰ੍ਹਾਂ ਅਸੀਂ ਚਾਹੇ ਆਪਾਂ ਕੋਈ ਆਂਡਾ ਖਾਂਦੇ ਹਾਂ ਜਾਂ ਕੋਈ ਮੀਟ ਖਾਂਦੇ ਹਾਂ, ਮੁਰਗਾ ਖਾਂਦੇ ਹਾਂ, ਉਹਨਾਂ ਦੇ ਵਿੱਚ ਵੀ ਦਵਾਈਆਂ ਦਾ ਇਸਤੇਮਾਲ ਹੁੰਦਾ, ਕਿਉਂਕਿ ਸਾਡੇ ਜਿਹੜਾ ਸਰੀਰ ਹੈ ਉਹਨੂੰ ਪਹਿਲਾਂ ਹੀ ਦਵਾਈਆਂ ਦੀ ਆਦਤ ਪਈ ਹੁੰਦੀ ਹੈ ਅਤੇ ਜਦੋਂ ਉਹਦੇ ਵਿੱਚ ਜਿਹੜੇ ਦਵਾਈ ਪਹਿਲਾਂ ਹੀ ਹੋਵੇ ਤਾਂ ਫਿਰ ਉਹਦੇ 'ਚ ਇਨਫੈਕਸ਼ਨ ਹੋ ਜਾਏ ਤਾਂ ਫਿਰ ਉਹ ਦਵਾਈ ਅਸਰ ਨਹੀਂ ਕਰਦੀ। ਇਸ ਕਰਕੇ ਇਹ ਜ਼ਰੂਰੀ ਹੈ ਕਿ ਜਿਹੜੇ ਆਮ ਬੰਦੇ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਕੁਆਲੀਫਾਈਡ ਡਾਕਟਰ ਕੋਲ ਜਾਣਾ, ਔਰ ਡਾਕਟਰਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ ਬਾਰੇ ਜਿਹੜੇ ਦਿਸ਼ਾ ਨਿਰਦੇਸ਼ ਦੇਵਾਂਗੇ ਵੀ ਤੁਸੀਂ ਜਿਹੜੀ ਐਂਟੀਬਾਇਓਟਿਕ ਹੈ ਉਹ ਬਹੁਤ ਸਪੇਰਿੰਗਲੀ, ਜੇ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਇਸਤੇਮਾਲ ਕਰਨੀ ਆ, ਕਿਉਂਕਿ ਸਾਡੇ ਕੋਲ ਐਮਰਜੈਂਸੀ ਵਾਸਤੇ ਅਦਰਵਾਈਜ਼ ਦਵਾਈਆਂ ਨਹੀਂ ਬਚਣਗੀਆਂ ਅੱਜ ਤੋਂ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ। ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀ ਪੋਲਟਰੀ ਆ, ਜਿਹੜੇ ਖੇਤੀ ਕਰਦੇ ਆ, ਉਹ ਦਵਾਈਆਂ ਦਾ ਘੱਟ ਤੋਂ ਘੱਟ ਇਸਤੇਮਾਲ ਕਰਨ, ਔਰ ਜੇ ਬੰਦਾ ਬਿਮਾਰ ਹੋਵੇ ਤਾਂ ਪਹਿਲਾਂ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਜਿਹੜੀਆਂ ਦੂਜੀਆਂ ਗੱਲਾਂ ਹੈਗੀਆਂ, ਚਾਹੇ ਆਪਾਂ ਰੇਹੜੀ ਤੋਂ ਖਾਂਦੇ ਹਾਂ, ਕੋਈ ਮਨਾਹੀ ਨਹੀਂ ਹੈ, ਲੇਕਿਨ ਸਫਾਈ ਹੋਣੀ ਚਾਹੀਦੀ ਹੈ, ਜਿਹੜੀ ਵੀ ਦੁਕਾਨਾਂ ਦੇ ਵਿੱਚ ਸਫਾਈ ਹੋਣੀ ਚਾਹੀਦੀ ਹੈ। ਇਵਨ ਮੈਂ ਤਾਂ ਬੜਾ ਪਰਟੀਕੂਲਰ ਹਾਂ ਜੀ ਕਿ ਹਸਪਤਾਲਾਂ ਦੇ ਵਿੱਚ ਜੇ ਸਾਫ਼ ਸਫਾਈ ਹੋਏਗੀ ਤਾਂ ਸਾਨੂੰ ਐਂਟੀਬਾਇਓਟਿਕ ਦੀ ਲੋੜ ਨਹੀਂ ਪਏਗੀ। ਜਿੱਥੇ ਹਸਪਤਾਲਾਂ ਦੇ ਵਿੱਚ ਪੂਰੀ ਆਪਰੇਸ਼ਨ ਥੀਏਟਰ ਤੋਂ ਲੈ ਕੇ ਸਾਰੇ ਜਿਹੜਾ ਅੱਜ ਕੱਲ੍ਹ ਜਿਹੜੇ ਅਸੀਂ ਮੋਡੂਲਰ ਆਪਰੇਸ਼ਨ ਥੀਏਟਰ ਬਣਾਏ ਆ, ਜਿਹਦੇ ਵਿੱਚ ਹਵਾ ਵੀ ਆ, ਹਰ ਤਿੰਨ ਮਿੰਟ ਬਾਅਦ ਹਵਾ ਚੇਂਜ ਹੋਈ ਜਾ ਰਹੀ ਹੈ, ਸਾਰੀ ਫਰੈਸ਼ ਏਅਰ ਆ ਰਹੀ ਹੈ, ਉਹਦੇ ਨਾਲ ਫਿਰ ਇਨਫੈਕਸ਼ਨ ਦਾ ਰੇਟ ਘੱਟ ਜਾਂਦਾ। ਇਸੇ ਤਰ੍ਹਾਂ ਵਾਰਡਾਂ ਦੇ ਵਿੱਚ, ਘਰਾਂ ਦੇ ਵਿੱਚ, ਅਤੇ ਆਪਾਂ ਖਾਣਾ ਖਾਣ ਵੇਲੇ, ਖਾਣਾ ਬਣਾਉਣ ਵੇਲੇ, ਖਾਣਾ ਪਰੋਸਣ ਵੇਲੇ ਔਰ ਖਾਣਾ ਵਰਤਾਉਣ ਵੇਲੇ ਜੇ ਉਹ ਸਫਾਈ ਹੋਏਗੀ, ਘਰ 'ਚ ਸਫਾਈ ਹੋਏਗੀ, ਦੁਕਾਨ 'ਤੇ ਜਿੱਥੇ ਖਾਣਾ ਖਾਵਾਂਗੇ ਉੱਥੇ ਸਫਾਈ ਹੋਏਗੀ, ਤਾਂ ਬਹੁਤ ਸਾਰੀਆਂ ਇਨਫੈਕਸ਼ਨ ਤੋਂ ਆਪਾਂ ਬਚ ਸਕਾਂਗੇ ਅਤੇ ਐਂਟੀਬਾਇਓਟਿਕ ਰਜਿਸਟੈਂਸ ਵੀ ਨਹੀਂ ਹੋਏਗੀ। ਤਾਂ ਇਸ ਪ੍ਰੋਬਲਮ ਦਾ ਸਹੀ ਹੱਲ ਇਹੀ ਹੈ ਕਿ ਲੋਕਾਂ ਨੂੰ ਇਹ ਸਾਰੀਆਂ ਗੱਲਾਂ ਪਤਾ ਹੋਣ ਅਤੇ ਉਹ ਅਮਲ ਕਰਨ, ਪਿੰਡ ਦੇ ਲੈਵਲ 'ਤੇ, ਸ਼ਹਿਰ ਦੇ ਲੈਵਲ 'ਤੇ, ਦੁਕਾਨਾਂ ਦੇ ਵਿੱਚ, ਆਪਣੇ ਜਦੋਂ ਖੇਤੀਬਾੜੀ ਕਰਦੇ ਆ ਉਹਦੇ ਵਿੱਚ, ਜਿਹੜੇ ਪੋਲਟਰੀ ਕਰਦੇ ਉਹ ਵੀ ਸਾਰੇ ਜੇ ਸਾਰੇ ਪ੍ਰੀਕੌਸ਼ਨ ਲੈਣਗੇ ਤਾਂ ਇਹ ਇੱਕ ਬਹੁਤ ਵੱਡੀ ਜਿਹੜੀ ਆਉਣ ਵਾਲੇ ਸਮੇਂ 'ਚ ਮੁਸੀਬਤ ਬਣਨ ਜਾ ਰਹੀ ਹੈ, ਉਸ ਤੋਂ ਆਪਾਂ ਬਚ ਜਾਂਗੇ ਅਤੇ ਆਪਾਂ ਨੂੰ ਫਿਰ ਜਿਹੜੀ ਹੈਗੀ ਆ ਇਹ ਐਂਟੀ ਮਾਈਕਰੋਬੀਅਲ ਜਿਹੜੀ ਰਜਿਸਟੈਂਸ ਹੈ ਇਹ ਨਹੀਂ ਡਿਵੈਲਪ ਹੋਏਗੀ। ਬਹੁਤ ਬਹੁਤ ਧੰਨਵਾਦ।